ਅਸੀਂ ਵੱਲੋਂ ਜਿਹੜਾ ਮੰਗਲਵਾਰ ਸਕੂਲ ਖੁੱਲ੍ਹਦੇ ਹਾਂ ਤੇ ਮੇਰੀ ਕੋਸ਼ਿਸ਼ ਆ ਕਿ ਮੰਗਲਵਾਰ ਅਜਨਾਲੇ ਦੇ ਜ਼ਿਆਦਾਤਰ ਸਕੂਲ ਖੁੱਲ੍ਹ ਜਾਣ। ਇਹ ਜਿਹੜਾ ਸਕੂਲ ਭੱਖੇ ਦਾ, ਜਿੱਥੇ ਆਪਾਂ ਖੜੇ ਹਾਂ, ਜਿਹਦੀ ਸਫਾਈ ਕਰ ਰਹੇ ਹਾਂ, ਸਾਡੇ ਅਜਨਾਲੇ ਦੇ ਵਿੱਚ ਗਊਸ਼ਾਲਾ ਹੈ। ਸਾਡੀ ਗਊਸ਼ਾਲਾ ਦੇ ਵਿੱਚ ਕਰੀਬ ਡੇਢ ਸੌ ਤੋਂ ਵੱਧ ਗਾਈਆਂ ਸੀਗੀਆਂ ਤੇ ਜਦੋਂ ਹੜ੍ਹ ਆਇਆ ਅਠਾਈ ਉਨੱਤੀ ਤਰੀਕ ਨੂੰ, ਗਊਸ਼ਾਲਾ ਦੇ ਵਿੱਚ ਪਾਣੀ ਆ ਗਿਆ ਸੀਗਾ ਤੇ ਅਸੀਂ ਉੱਥੋਂ ਗਾਈਆਂ ਨੂੰ ਕੱਢ ਕੇ ਸੇਫ ਜਗ੍ਹਾ ਤੇ ਇੱਥੇ ਲੈ ਆਂਦਾ ਸੀਗਾ ਤੇ ਉਹ ਕਰੀਬ ਪੰਦਰਾਂ ਵੀਹ ਦਿਨ ਇੱਥੇ ਰਹੀਆਂ। ਇੱਥੇ ਗੋਹਾ ਸੀਗਾ, ਤੂੜੀ ਤਾੜੀ ਜੋ ਕੁਝ ਉਹਨਾਂ ਨੂੰ ਪਾਉਂਦੇ ਰਹੇ ਆ, ਕਿਉਂਕਿ ਸਕੂਲ ਦੀ ਜਗ੍ਹਾ ਕੱਲ੍ਹ ਸਕੂਲ ਖੁੱਲ੍ਹਣਾ, ਇਸ ਕਰਕੇ ਹੀ ਇਹ ਸਕੂਲ ਜਿਹੜਾ ਸਾਫ਼ ਕਰਨ ਆਏ ਸੀਗੇ ਕਿ ਸਕੂਲ ਜਿਹੜਾ ਸਾਫ਼ ਕਰ ਦਿੱਤਾ ਜਾਵੇ, ਕੱਲ੍ਹ ਬੱਚੇ ਸਾਡੇ ਪਾਸ ਆਉਣਗੇ ਤੇ ਉਹਨਾਂ ਨੂੰ ਵਧੀਆ ਲੱਗੂਗਾ।
ਪਰ ਸਰ, ਡੇ ਵਨ ਤੋਂ ਤੁਸੀਂ ਗਰਾਊਂਡ ਜ਼ੀਰੋ ਤੇ ਕੰਮ ਕਰ ਰਹੇ, ਪਰ ਕੋਈ ਲੋਕ ਟਰੋਲ ਵੀ ਕਰਦੇ ਆ ਸੋਸ਼ਲ ਮੀਡੀਆ ਤੇ।
ਜਿਹੜੇ ਟਰੋਲ ਕਰਦੇ ਆ, ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ ਔਰ ਉਹ ਇਸੇ ਕੰਮ ਤੇ ਲੱਗੇ ਰਹਿਣ। ਹੋਰ ਉਹਨਾਂ ਕੋਲ ਕੰਮ ਹੈ ਨਹੀਂ, ਨਾ ਉਹਨਾਂ ਨੇ ਕੋਈ ਕੰਮ ਕਰਨਾ, ਉਹ ਲੱਗੇ ਰਹਿਣ ਇਸ ਕੰਮ ਤੇ ਜੀ। ਸਾਡੀ ਸਿਹਤ ਤੇ ਕੋਈ ਫਰਕ ਨਹੀਂ। ਦੇਖੋ, ਹਾਥੀ ਆਪਣੀ ਚਾਲੇ ਚੱਲਦਾ ਰਹਿੰਦਾ, ਅਸੀਂ ਤਾਂ ਆਪਣੀ ਮਸਤ ਚਾਲੇ ਚੱਲਦੇ ਹਾਂ ਔਰ ਆਪਣੀ ਚਾਲੇ ਚੱਲਦੇ ਰਹਾਂਗੇ। ਨਾ ਕਦੀ ਮੈਂ ਦੇਖਿਆ ਜੇ, ਨਾ ਮੈਂ ਕਦੀ ਕਿਸੇ ਦੇ ਕਮੈਂਟ ਕੀਤੇ ਜੇ, ਨਾ ਮੈਂ ਕਦੀ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ, ਨਾ ਕਦੀ ਮੈਂ ਕਦੀ ਵੀ ਮਤਲਬ ਮੇਰੇ ਪੇਜ ਦੇ ਉੱਤੇ ਤੁਸੀਂ ਵੇਖੋਗੇ ਕਦੀ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਦਾ। ਬਸ ਮੈਂ ਆਪਣੀ ਐਕਟੀਵਿਟੀ ਜਿਹੜੀ ਉੱਤੇ ਪਾਉਂਦਾ। ਇਸ ਕਰਕੇ ਜਿਹੜੇ ਬੰਦੇ ਦਾ ਇਹ ਮਨ ਖੁਸ਼ ਹੁੰਦਾ ਉਹ ਕਰ ਲੈਣ, ਕੀ ਇੱਥੇ ਕੀ ਫਰਕ ਪੈਂਦਾ ਕੋਈ ਆਪਾਂ ਨੂੰ।
ਕੁਝ ਲੋਕ ਗੰਦੀਆਂ ਗਾਲਾਂ ਵੀ ਵਿੱਚ ਕੱਢਦੇ ਆ, ਖੁਦ ਨੂੰ ਦੇਖ ਕੇ ਹਾਸਾ ਵੀ ਆਉਂਦਾ।
ਔਰ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਮਹਾਰਾਜ ਨੇ ਗੰਦੀ ਜ਼ੁਬਾਨ ਦਿੱਤੀ ਆ, ਉਹ ਉਹਨਾਂ ਦੇ ਮੂੰਹੋਂ ਫੁੱਲ ਤੇ ਕਿਰਦੇ ਨਹੀਂ। ਉਹਨਾਂ ਦੀ ਡਿਊਟੀ ਲੱਗੀ ਆ ਵੀ ਤੁਸੀਂ ਗੰਦ ਬੋਲਣਾ ਜਾ ਕੇ। ਉਹ ਕਈ ਨਾ ਕਿ ਗੰਦ ਵੀ ਬੋਲਣ ਵਾਲੇ ਹੈਗੇ, ਕਈ ਲੀਡਰ ਵੀ ਨੇ, ਕਈ ਦੂਜੇ ਵੀ ਆ, ਉਹ ਬੋਲਦੇ ਰਹਿੰਦੇ ਗੰਦ। ਚਲੋ ਉਹ ਵੇਖ ਕੇ ਵੈਸੇ ਹੱਸ ਪਈਦਾ ਵੀ ਕੰਮ ਤੇ ਇਹਨਾਂ ਕੋਲ ਹੈ ਨਹੀਂ, ਤੇ ਚਲੋ ਇਦਾਂ ਦੀਆਂ ਗੰਦੀਆਂ ਗਾਲਾਂ ਸਾਨੂੰ ਸਾਡੇ ਕੰਮ ਤੋਂ ਨਹੀਂ ਰੋਕ ਸਕਦੀਆਂ। ਟਰੋਲ ਟਰਾਲ ਤੇ ਕੁਛ ਵੀ ਨਹੀਂ, ਮੈਨੂੰ ਮੇਰੇ ਕੰਮ ਤੋਂ ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ ਜੀ, ਜੋ ਮਰਜ਼ੀ ਕੋਈ ਕਹਿ ਦੇ। ਮੈਂ ਆਪਣਾ ਕੰਮ ਕਰਦਾ ਰਹਿੰਦਾ, ਇਮਾਨਦਾਰੀ ਨਾਲ ਆਪਣੇ ਕੰਮੇ ਲੱਗਾ ਰਹਿੰਦਾ। ਮੈਂ ਕਿਸੇ ਵੱਲ ਵੇਂਹਦਾ ਹੀ ਨਹੀਂ ਵੀ ਇਹ ਕੀ ਕਰਦੇ ਆ ਕੀ ਨਹੀਂ ਕਰਦੇ, ਮੈਂ ਆਪਣੇ ਕੰਮ ਵੱਲ ਲੱਗਦਾ। ਉਹ ਤੁਸੀਂ ਦੇਖਿਆ ਕਿੰਨਾ ਲੋਕ ਪਿਆਰ ਕਰਦੇ ਆ, ਇਹ ਜੇ ਟਰੋਲ ਕਰਨ ਵਾਲੇ ਤਾਂ ਥੋੜ੍ਹੇ ਹੀ ਆ। ਕਿੰਨਾ ਦੇਖਿਆ ਤੁਸੀਂ ਇੱਕ ਇਸ ਮਹੀਨੇ ਦੇ ਵਿੱਚ ਮੇਰੇ ਮਤਲਬ ਫੇਸਬੁੱਕ ਪੇਜ ਦੇ ਉੱਤੇ ਵੀਹ ਮਿਲੀਅਨ ਵਿਊ ਸੀਗੇ, ਮਤਲਬ ਇੰਨੀ ਦੁਨੀਆ ਮਤਲਬ ਪਿਆਰ ਕਰਦੀ ਆ। ਉਹ ਪੰਜ ਸੱਤ ਜੇ ਵਿੱਚ ਕੋਈ ਗਾਲਾਂ ਵਾਲੇ ਗੰਦੀ ਜ਼ਬਾਨ ਵਾਲੇ ਆ ਗਏ ਤਾਂ ਕੋਈ ਨਹੀਂ, ਕੱਢ ਲੈਣ ਦੋ ਉਹਨਾਂ ਨੂੰ। ਅਸੀਂ ਕੀ ਕੋਈ ਮਾੜਾ ਕੰਮ ਥੋੜ੍ਹਾ ਕਰਦੇ ਆ? ਤੂੜੀ ਚੁੱਕਦੇ ਆ ਆ ਕੇ, ਆ ਗਾਈਆਂ ਦਾ ਗੰਦ ਚੁੱਕਦੇ, ਕੋਈ ਮਾੜਾ ਕੰਮ ਹੈ? ਹੈਂ, ਕਈ ਪਤਾ ਕੀ ਕਹਿੰਦੇ ਆ, ਤੁਹਾਡੀ ਇਹ ਥੋੜ੍ਹੀ ਡਿਊਟੀ ਸੀ ਜੀ, ਹੋਰ ਡਿਊਟੀ ਕਿਹੜੀ ਆ? ਵੀ ਮੇਰੀ ਡਿਊਟੀ ਹੈ, ਮੈਂ ਏਸੀ ਕਮਰੇ 'ਚ ਬੈਠਾ ਤਾਂ ਮੈਂ ਆਇਆ ਤਾਂ ਮੇਰੇ ਵਰਕਰ ਆਏ ਸਾਰੇ ਆਮ ਆਦਮੀ ਪਾਰਟੀ ਦੇ, ਸਾਰਾ ਪਰਿਵਾਰਕ ਮੈਂਬਰ, ਬੇਟੀ ਵੀ ਨਾਲ ਆ।
ਪਰਿਵਾਰਕ ਮੈਂਬਰ ਵੀ ਨਾਲ
ਜੇ ਮੈਂ ਆਇਆ ਤੇ ਵਰਕਰ ਵੀ ਆ ਗਏ। ਜੇ ਮੈਂ ਏਸੀ ਕਮਰੇ 'ਚ ਬੈਠਾ ਤੇ ਇਹਨਾਂ ਨੂੰ ਕੀ ਲੋੜ ਹੈ ਵਿਚਾਰਿਆਂ ਨੂੰ? ਮੈਂ ਨਹੀਂ ਏਸੀ ਕਮਰੇ। ਹੁਣ ਵੀ ਵੇਖੋ ਕਿੰਨੇ ਪ੍ਰੋਗਰਾਮ ਆ ਦਿਹਾੜੀ ਦੇ ਉੱਤੇ ਆਪਾਂ ਜਾਣਾ। ਸੋ ਆਪਾਂ ਤਾਂ ਕੰਮ ਕਰਨ ਵਾਲੇ ਬੰਦੇ ਆ ਸਰ, ਆਪਾਂ ਨੂੰ ਕੰਮ ਦੇ ਨਾਲ ਆ, ਹੋਰ ਆਪਾਂ ਨੂੰ ਕੋਈ ਪਰਵਾਹ ਨਹੀਂ।
ਤੁਸੀਂ।
ਅੱਜ ਅਸੀਂ ਸਾਡੇ ਇੱਥੇ ਵਾਰਡ ਨੰਬਰ ਦਸ ਦੇ ਵਿੱਚ ਭੱਖਾ ਤਾਰਾ ਸਿੰਘ ਸਕੂਲ ਹੈ, ਪ੍ਰਾਇਮਰੀ ਸਕੂਲ ਹੈ। ਅੱਜ ਅਸੀਂ ਉਹਦੀ ਇੱਥੇ ਸਫਾਈ ਵਾਸਤੇ ਸ਼ੁਰੂ ਕੀਤਾ। ਇੱਥੇ ਥੋੜਾ ਜਿਹਾ ਜ਼ਿਆਦਾ ਪ੍ਰੋਬਲਮ ਸੀਗੀ, ਉਹਦੇ ਵਾਸਤੇ ਜ਼ਰੂਰੀ ਸੀਗਾ ਕਿ ਅਸੀਂ ਇਹਨੂੰ ਡਿਸਇਨਫੈਕਟ, ਸੈਨੀਟਾਈਜ਼ ਕਰਕੇ ਜਿਹੜਾ ਆ ਤਾਂ ਕਿ ਬੱਚਿਆਂ ਵਾਸਤੇ ਰੈਡੀ ਕਰ ਲਈਏ ਜਦੋਂ ਮੰਗਲਵਾਰ ਨੂੰ ਬੱਚੇ ਸਕੂਲ ਆਉਣ, ਤੇ ਉਹ ਸ਼ੁਰੂ ਕੀਤਾ ਅੱਜ ਅਸੀਂ।
ਅਕਸਰ ਸਫਾਈ ਦੇ ਕਾਰਜ ਘਰੇਲੂ ਮਹਿਲਾਵਾਂ ਦੇ ਹੁੰਦੇ ਆ ਤੇ ਸਾਡੇ ਫਾਦਰ ਸਾਹਿਬ ਲੱਗੇ ਰਹੇ ਨੇ ਉਹਨਾਂ ਦੇ।
ਹੜ੍ਹਾਂ ਤੋਂ ਬਾਅਦ ਜਿਹੜਾ ਅਗਲਾ ਸਟੈਪ ਜਦੋਂ ਰੀਹੈਬਿਲਿਟੇਸ਼ਨ ਦਾ ਆਇਆ ਤੇ ਜ- ਅਸੀਂ ਜਿਹੜਾ ਆ ਸਾਰੇ ਸਕੂਲਸ ਦੇਖੇ, ਸਾਡੇ ਬਹੁਤ ਸਾਰੇ ਸਕੂਲਾਂ ਦੇ ਵਿੱਚ ਗਾਰ ਵੀ ਆ ਗਈ ਸੀਗੀ ਤੇ ਉਹ ਸਫਾਈ ਜ਼ਰੂਰੀ ਸੀਗੀ। ਧਾਲੀਵਾਲ ਸਾਹਿਬ ਨੇ ਅਹ, ਇਹ ਆ ਕਿ ਉਹਨਾਂ ਨੇ ਕੰਮ ਹੀ ਕੀਤਾ, ਸੋ ਕੰਮ ਹੀ ਤੇ ਬਿਨਾਂ ਰਹਿ ਵੀ ਨਹੀਂ ਸਕਦੇ, ਭਾਵੇਂ ਉਹ ਸਫਾਈ ਦਾ ਹੋਵੇ ਤੇ ਭਾਵੇਂ ਉਹ ਰੈਸਕਿਊ ਦਾ ਹੋਵੇ, ਭਾਵੇਂ ਰੀਹੈਬਿਲਿਟੇਸ਼ਨ ਦਾ ਹੋਵੇ ਜਾਂ ਭਾਵੇਂ ਜਿਹੜਾ ਆ ਮਹਿਕਮਾ ਚਲਾਉਣ ਦਾ ਹੋਵੇ।
ਡੇ ਵਨ ਤੋਂ ਲਗਾਤਾਰ ਚੱਲ ਰਿਹਾ ਸਾਰਾ।
ਡੇ ਵਨ ਤੋਂ ਗਰਾਊਂਡ ਜ਼ੀਰੋ ਤੇ ਨੇ। ਅਸਲ ਦੇ ਵਿੱਚ ਗਰਾਊਂਡ ਜ਼ੀਰੋ ਤੇ ਕਿਉਂ ਨੇ? ਕਿਉਂਕਿ ਅਗਰ ਆਪ ਨਹੀਂ ਜਾਣਗੇ ਤੇ ਅਫਸਰਸ਼ਾਹੀ ਵੀ ਨਹੀਂ ਜਾਊਗੀ, ਵੋਲੰਟੀਅਰ ਵਰਕਰ ਨਹੀਂ ਜਾਣਗੇ, ਔਰ ਛੋਟਾ ਕੰਮ ਤੇ ਹੈ ਨਹੀਂ ਕੋਈ ਇੱਕ ਅੱਧਾ ਬੰਦਾ ਕਰ ਲੂਗਾ ਜਾਂ ਇੱਕ ਇਨਸਾਨ ਕਰ ਲੂਗਾ ਜਾਂ ਇੱਕ ਟੀਮ ਕਰ ਲੂਗੀ, ਸਾਰਿਆਂ ਦੀ ਜ਼ਰੂਰਤ ਹੈ। ਇਸ ਵਾਸਤੇ ਜ਼ਰੂਰੀ ਕਿ ਆਪਾਂ ਸਾਰੇ ਰਲ ਮਿਲ ਕੇ ਇਹਦੇ ਵਿੱਚ ਯੋਗਦਾਨ ਪਾਈਏ। ਸਫਾਈ ਦਾ ਕੰਮ ਬਹੁਤ ਵੱਡਾ ਆ, ਉਹਨੂੰ ਜਿਹੜਾ ਆ ਡਿਸਇਨਫੈਕਟ ਕਰਨਾ, ਸੈਨੀਟਾਈਜ਼ ਕਰਨਾ। ਇਸ ਵੇਲੇ ਆਪਣੀ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਕਿ ਕਿਤੇ ਡਿਜ਼ੀਜ਼ ਨਾ ਫੈਲ ਜਾਏ, ਸਫਾਈ ਹੋਣੀ ਬਹੁਤ ਜ਼ਰੂਰੀ ਹੈ। ਤਾਂ ਕਰਕੇ ਧਾਲੀਵਾਲ ਸਾਹਿਬ ਵੀ ਜਿਹੜਾ ਦਿਨ ਰਾਤ ਇਹਦੇ ਤੇ ਹੀ ਜ਼ੋਰ ਦੇ ਰਹੇ ਨੇ ਕਿ ਆਪਾਂ ਸਫਾਈ ਕਰੀਏ।